ਆ ਕਰ ਪੰਡਤਾਂ ਦੇ ਹੈ ਜੰਮੀ ਜਾਈ,
ਘਰ ਪੰਡਤਾਂ ਦੇ ਜੰਮੀ ਜਾਈ,
ਓ ਨਾਨਕ ਦੀ ਲਿਆ ਰਹਿੰਦੀ ਮਾਈ,
ਓ ਨਾਨਕ ਦੀ ਲੈ ਦੀ ਮਾਈ।
ਤੁਰਪੀ ਜੋਟ ਬਣਾ ਕੇ ਮਹਾ ਚਰਖਾ ਬੋਲ ਪਿਆ।
ਕਤਲਾ ਬੋਲੀਏ ਆ ਕੇ ਮਾਂ ਚਰਖਾ ਬੋਲ ਪਿਆ, ਕਤਲਾ ਬੋਲੀਏ ਆ ਕੇ ਮਾਂ ਚਰਖਾ ਬੋਲ ਪਿਆ।
ਕਤਲਾ ਮੋੜੀਏ ਆ ਕੇ ਮਹਾ ਚਰਖਾ ਬੋਲ ਪਿਆ।
ਹਾਂ ਜਾਹੋ
ਆ ਪਾਉਣ ਤੇਰੀ ਦੇ ਪੈਣ ਹਲਾਰੇ,
ਓ ਤੇਰੀ ਦੇ ਪੈਣ ਹਲਾਰੇ,
ਆ ਜਾਵਾਂ ਤੇਰੇ ਬਲਿਹਾਰੇ,
ਓ ਜਾਵਾਂ ਤੇਰੇ ਬਲਿਹਾਰੇ।
ਜੈਕਾਰਾ ਮਾਤਾ ਸ਼ਾਮ ਕਰਮੋਣੀ ਦਾ, ਜੈਕਾਰਾ ਇਸ ਨਗਰ ਖੇੜੇ ਵਾਲੇ ਹਰ ਪੀਰ ਫਕੀਰ ਦਾ, ਜੈਕਾਰਾ ਗੁਰੂ ਬਾਬੇ ਨਾਨਕ ਦੇਵ ਜੀ ਦਾ।
ਸਦੇ ਜੈ।
ਜਿਹਨੂੰ ਵੀ ਮੇਰੀ ਮਾਤਾ ਦਾ ਦੀਵਾਨ ਵਧੀਆ ਲੱਗਦਾ ਉਹ ਤਾੜੀ ਜ਼ਰੂਰ ਅੜਕੋ ਮਾਤਾ ਦੇ ਨਾਂ ਤੇ।
ਧੰਨਾ ਮਾਤਾ।
ਜਿਹਨੂੰ ਜਿਹਨੂੰ ਇਹ ਦੀਵਾਨ ਵਧੀਆ ਲੱਗਦਾ, ਇੱਕ ਵਾਰੀ ਸਾਰੇ ਹੀ ਗੁਰੂ ਪੀਰਾਂ ਦੇ ਨਾਂ ਤੇ ਜੈਕਾਰਾ ਜ਼ਰੂਰ ਬੋਲੋ। ਜੈਕਾਰਾ ਨਗਰ ਖੇੜੇ ਵਾਲੇ ਪੀਰਾਂ ਫਕੀਰਾਂ ਦਾ।
ਸਦੇ ਜੈ।
ਸੱਚੇ ਦਰਬਾਰ ਕੀ ਜੈ।
ਪਤਾ ਕੀ ਗੱਲ ਹੈ, ਅੱਜ ਤੋਂ ਦਸ ਸਾਲ ਪਹਿਲਾਂ ਮੇਰੇ ਇਸ ਪਿੰਡ ਨਾਲ ਵਾਹ ਪਿਆਗਾ। ਇੱਕ ਕਰਮ ਵਾਲੇ ਦਾ ਛੋਟਾ ਜਿਹਾ ਦਰਬਾਰ ਹੋਇਆ ਕਰਦਾ ਸੀਗਾ, ਤੇ ਅੱਜ ਮਾਤਾ ਨੇ ਇੰਨੀ ਸੋਹਣੀ ਬਾਹ ਫੜੀ ਹੈ ਕਿ ਦਸ ਸਾਲਾਂ ਬਾਅਦ ਮਾਂ ਨੇ ਸਾਨੂੰ ਮੌਕਾ ਦਿੱਤਾ ਆਪਦੇ ਦਰਬਾਰ ਤੇ ਖੇਡਣ ਦਾ। ਠੀਕ ਹੈ, ਪਰ ਪਤਾ ਕੀ ਗੱਲ ਹੁੰਦੀ ਹੈ, ਸਿਆਣੇ ਕਹਿੰਦੇ ਨੇ ਹਮੇਸ਼ਾ ਹੀ ਦੀਵੇ ਥੱਲੇ ਹਨੇਰਾ ਹੁੰਦਾ ਹੈ। ਠੀਕ ਹੈ, ਕਦਰ ਪਾਓ। ਜੇ ਦਰਬਾਰ ਤੇ ਆਏ ਹੋ, ਐ ਸੋਚੋ ਕਿ ਮੇਰੀ ਮਾਂ ਮਾਈ ਕਿੰਨਾ ਵੱਧ ਗਈ। ਅੱਜ ਤਾਂ ਰਾਤ ਦਾ ਦੀਵਾਨ ਹੈ, ਤੇ ਮੇਰੀ ਗੱਲ ਯਾਦ ਰੱਖਿਓ, ਬਾਬਾ ਗੁਰਮੰਗਤ ਕੀ ਕਹਿੰਦਾ ਸੀ ਵੀਰਾ ਬੱਤੀ ਵਾਲਾ, ਕੋਈ ਟਾਈਮ ਇਹ ਜਾਊਗਾ ਮਾਤਾ ਰਾਣੀ ਦਾ ਚੌਵੀ ਘੰਟੇ ਦੀਵਾਨ ਚੱਲਿਆ ਕਰੂ ਇੱਥੇ।
ਧੰਨਾ ਮਾਤਾ।
ਚੌਵੀ ਘੰਟੇ ਦੀਵਾਨ ਚੱਲਿਆ ਕਰੂਗਾ। ਠੀਕ ਹੈ, ਕਿਉਂਕਿ ਬਾਰਾਂ ਬਾਰਾਂ ਘੰਟੇ ਵੰਡੇ ਆਉਂਦੇ ਨੇ ਕਰਮ ਵਾਲੀਆਂ ਨੂੰ, ਬੜਾ ਟਾਈਮ ਨਹੀਂ ਆਉਂਦਾ। ਤੇ ਜੇ ਯਕੀਨ ਮਾਨ ਕਰੋਗੇ ਤਾਂ ਮੇਰੀ ਮਾਂ ਇਹ ਕੀ ਹੋ ਸਕਦੀ ਹੈ ਮਨੋਕਾਮਨਾ ਪੂਰੀ ਨਾ ਕਰੇ। ਹਰ ਇੱਕ ਇਨਸਾਨ ਤੋਂ ਆਪਦਾ ਟੱਬਰ ਨਹੀਂ ਬੰਦਾ ਬੁੱਕਲ ਦੇ ਵਿੱਚ, ਤੇ ਜੇ ਮੇਰੀ ਮਾਂ ਚ ਕਲਾ ਨਾ ਤਾਂ ਬੰਦਾ ਦੋ ਹਜ਼ਾਰ ਬੁੱਕਲ ਚ ਬਾਹਰ ਰੱਖਿਆ। ਜੇ ਗੱਲ ਸਹੀ ਲੱਗੀ ਤਾੜੀ ਜ਼ਰੂਰ ਮਾਰੋ। ਇਹ ਤੁਸੀਂ ਨਹੀਂ ਬੰਦਾ, ਤੁਹਾਡੀ ਹਿੰਮਤ ਨਹੀਂ ਹੈਗੀ, ਉਹਨੇ ਬਾਹਰ ਰੱਖਿਆ। ਚੱਲ ਬਾਬਾ।
ਆ ਪਾਉਣ ਤੇਰੀ ਦੇ ਪੈਣ ਹਲਾਰੇ,
ਓ ਤੇਰੀ ਦੇ ਪੈਣ ਹਲਾਰੇ,
ਮੈਂ।
ਜਾਵਾਂ ਤੇਰੇ ਬਲਿਹਾਰੇ,
ਮੈਂ ਜਾਵਾਂ ਤੇਰੇ ਬਲਿਹਾਰੇ।
ਤੁਰਪਾ ਜੋਗ ਬਲਾ ਕੇ ਮਾਂ ਚਰਖਾ ਬੋਲ ਪਿਆ।
ਕਤਲ ਮੋੜੀਏ ਆ ਕਤਲ ਮੋੜੀਏ ਆ ਕੇ ਮਾਂ ਚਰਖਾ ਬੋਲ ਪਿਆ। ਕਤਲ ਮੋੜੀਏ ਆ ਕੇ ਮਾਂ ਚਰਖਾ ਬੋਲ ਪਿਆ।
ਕਤਲ ਮੋੜੀਏ ਆ ਕੇ ਮਾਂ ਚਰਖਾ ਬੋਲ ਪਿਆ।
ਜੇ ਕਰਾ ਲੱਖਾਂ ਦੇ ਦਾਤੇ ਦਾ ਬਾਬਾ ਲੱਖਾ ਜੀ, ਇੱਕ ਦੋ ਮਿੰਟ ਲਈ ਕੋਲੇ ਆ ਜਾਓ। ਕੋਈ ਨਹੀਂ ਬਾਬਾ ਜੀ, ਲੱਖਾ ਜੀ ਹੈ ਤਾਂ ਦੀਵਾਨ ਦੇ ਵਿੱਚ ਹੀ, ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਉਹ ਕਿੰਨੀ ਕਰਮ ਵਾਲੀ ਭਾਗ ਵਾਲੀ ਮਾਂ ਆ ਗਈ ਜਿਹਨੇ ਲੱਖੇ ਨੂੰ ਜਨਮ ਦਿੱਤਾ। ਹਰ ਜਿਹੜਾ ਬਾਬਾ ਉੱਠਦਾ ਪਹਿਲਾਂ ਲੱਖੇ ਨੂੰ ਖੜਾ ਕਰਦਾ, ਕਿਉਂਕਿ ਜੇ ਲੱਖੇ ਨੂੰ ਮਾਂ ਨੇ ਦਿਲ ਦੇ ਵਿੱਚ ਜਗ੍ਹਾ ਦਿੱਤੀ ਫੇਰ ਹੀ ਲੱਖਾ ਇੱਥੇ ਖੜਿਆ, ਨਹੀਂ ਤਾਂ ਲੱਖੇ ਦੀ ਹਿੰਮਤ ਨਹੀਂ ਹੈਗੀ ਇੱਥੇ ਖੜਨ ਦੀ। ਠੀਕ ਹੈ ਗੱਲ ਕਰੀ ਮੰਨ ਲਓ, ਇਹ ਜਗ੍ਹਾ ਆਪਾਂ ਕਿਉਂ ਨਹੀਂ ਲੈ ਸਕੇ? ਚਾਹੇ ਚੰਗਾ ਹੈ ਮਾੜਾ ਕਿਵੇਂ ਦਾ ਵੀ ਹੈ, ਸਿਆਣੇ ਕਹਿੰਦੇ ਨੇ ਪਿੰਡ ਦੇ ਵਿੱਚ ਹਰ ਇੱਕ ਬੰਦੇ ਨੂੰ ਬੰਦਾ ਵਧੀਆ ਨਹੀਂ ਲੱਗਦਾ, ਹਰ ਇੱਕ ਬੰਦੇ ਨੂੰ ਬੰਦਾ ਮਾੜਾ ਨਹੀਂ ਲੱਗਦਾ। ਠੀਕ ਹੈ ਵੀ ਇਨਸਾਨ ਦੇ ਵਿੱਚ ਹੀ ਰੱਬ ਵਸਦਾ ਹੈ। ਜੇ ਇਹਨੂੰ ਕੁਝ ਸਮਝੋਗੇ ਤਾਂ ਬੇੜੇ ਪਾਰ ਨੇ। ਜੇ ਸੋਚਿਆ ਵੀ ਉਹੀ ਆਪਣੀ ਤਾਂ ਸਮਝ ਲਓ ਤੇ ਆਪਾਂ ਉੱਥੇ ਉੱਥੇ।
ਧੰਨਾ ਮਾਤਾ।
ਠੀਕ ਹੈ, ਕਦੇ ਵੀ ਪੀਰਾਂ ਫਕੀਰਾਂ ਨੂੰ ਜਦੋਂ ਮੰਨਣਾ ਤਾਂ ਦੀਨ ਮਾਨ ਨਾਲ ਮੰਨੋ। ਦੀਨ ਮਾਨ ਦੇ ਵਿੱਚ ਹੀ ਸ਼ਕਤੀਆਂ ਨੇ। ਐ ਪੀਰ ਫਕੀਰ ਲੱਡੂਆਂ ਨਾਲ ਪਤਾਸੇ ਨਾਲ ਨਹੀਂ ਮੰਨਦੇ ਜਦੋਂ ਤੱਕ ਦੀਨ ਮਾਨ ਯਕੀਨ ਨਾਲ ਟਿਕਿਆ ਆਪਣਾ। ਠੀਕ ਹੈ, ਕਿਸੇ ਵੀ ਦੀਵਾਨ ਤੇ ਜਾਓ, ਆਪ ਦਾ ਦੀਵਾਨ ਬਹਿ ਕੇ ਆਪ ਦਾ ਬਣਾ ਕੇ ਸੁਣਿਆ ਕਰੋ। ਠੀਕ ਹੈ, ਦੀਵਾਨ ਨੂੰ ਤਮਾਸ਼ਾ ਨਾ ਬਣਾਇਆ ਕਰੋ। ਇਹ ਦੀਵਾਨ ਸੌਖੀ ਗੱਲ ਨਹੀਂ ਹੈਗੀ। ਦੀਵਾਨ ਲੱਗਣੇ ਤੇ ਲਗਾਉਣੇ, ਜਿਹਦੇ ਘਰੇ ਦੀਵਾਨ ਹੁੰਦਾ ਉਹਨੂੰ ਪਤਾ ਹੁੰਦਾ ਉਹਦੇ ਦਿਲ ਤੇ ਕੀ ਬੀਤਦੀ ਹੈ। ਜਿੱਦਣ ਕਦੇ ਮੈਂ ਮੇਰੀ ਮਾਂ ਅੱਗੇ ਅਰਜ਼ ਕਰਦਾ, ਮਾਂ ਜਿਹੜਾ ਤੇਰੇ ਦਰਬਾਰ ਦਾ ਤਮਾਸ਼ਾ ਬਣਾਊਗਾ ਉਹਦੇ ਘਰੇ ਦੀਵਾਨ ਲਵਾ ਦੀ, ਉਹਨੂੰ ਫੇਰ ਪਤਾ ਲੱਗੇ ਦੀਵਾਨ ਕੀ ਹੁੰਦਾ। ਚੱਲ ਬਾਬਾ।
ਆਓ ਜੀ। ਨਾਲ ਗਦੀ ਲਿਆ ਰਹਿੰਦੀ ਮਾਈ,
ਨਾਲ ਗਦੀ ਲਿਆ ਰਹਿੰਦੀ ਮਾਈ,
ਹੋ ਗਿਆ ਕਹਿ ਦੀ ਸਹਾਈ,
ਹੋ ਗਿਆ ਕੇ ਦੇਖ ਸਹਾਈ।
ਬਾਬਾ ਲੱਖਾ ਜੀ, ਮੇਰੀ ਮਾਤਾ ਦਾ ਹੁਕਮ ਹੈ ਸਰਕਾਰ ਦਾ, ਨੀਲੀ ਛੱਤ ਵਾਲੀ ਦਾ, ਇਸ ਦਰਬਾਰ ਤੇ ਜੇ ਕੋਈ ਬੇਈਮਾਨ ਆ ਗਿਆ ਤਾਂ ਵੀ ਤਰ ਗਿਆ, ਜੇ ਕੋਈ ਸਾਧ ਨੂੰ ਪਰਖਣ ਵਾਲਾ ਆ ਗਿਆ ਤਾਂ ਵੀ ਤਰ ਗਿਆ, ਸਾਰਾ ਨਗਰ ਖੜੇ ਹੀ ਤਰ ਗਿਆ, ਜਿਹੜਾ ਦੂਰੋਂ ਦੂਰੋਂ ਆ ਗਿਆ ਮੇਰੀ ਮਾਂ ਨੇ ਉਹ ਵੀ ਤਾਰਿਆ। ਠੀਕ ਹੈ ਜੀ। ਦੂਸਰਾ ਹੁਕਮ ਕੀ ਹੈ ਮੇਰੀ ਸਰਕਾਰ ਦਾ, ਜੋ ਵੀ ਇਸ ਦੀਵਾਨ ਤੇ ਤੁਸੀਂ ਸੋਹਣਾ ਲੰਗਰ ਲਾਇਆ ਮੇਰੀ ਮਾਂ ਦੇ ਦਰਗਾਹ ਤੇ, ਮੇਰੀ ਮਾਂ ਨੇ ਮਨਜ਼ੂਰ ਕੀਤਾ। ਠੀਕ ਹੈ, ਮਨਜ਼ੂਰ ਕਿਵੇਂ ਕੀਤਾ ਮੇਰੀ ਮਾਂ ਨੇ? ਤੁਹਾਡੇ ਯਕੀਨ ਵਿਸ਼ਵਾਸ ਤੇ। ਯਕੀਨ ਵਿਸ਼ਵਾਸ ਤੁਹਾਡਾ ਦ੍ਰਿੜ ਐਂ ਬਣਿਆ ਰਵੇ। ਮੈਂ ਕਹਿੰਦਾ ਮੇਰੀ ਮਾਂ।
ਸਾਰੇ ਹੀ ਖੜ ਗਏ, ਠੀਕ ਹੈ? ਇੰਨੀ ਕੁ ਹਾਜ਼ਰੀ ਸਾਡੀ ਕਬੂਲ ਕਰਿਓ। ਇਸ ਤੋਂ ਬਾਅਦ ਇੱਕ ਬੱਚੀ ਨੀਤੂ ਰਾਣੀ ਪੌਣ ਲਾਊਗੀ ਸਰਕਾਰ ਦੀ, ਠੀਕ ਹੈ? ਦਸ ਮਿੰਟ ਲਈ ਦੇ ਦਿਓ। ਜੇ ਉਸ ਤੋਂ ਪਹਿਲਾਂ ਕੋਈ ਹੋਰ ਬਾਬਾ ਜੀ ਨੇ ਪੌਣ ਲਾਉਣੀ ਹੈ ਤਾਂ ਉਹ ਲਾ ਸਕਦੇ ਨੇ, ਠੀਕ ਹੈ ਜੀ?
ਇੱਕ ਤਾਂ ਜੀ ਗੱਡੀ ਖੜੀ ਆ ਬਾਬਾ ਜੀ, ਗੱਡੀ ਖੜੀ ਆ ਪੀਵੀ ਪੀਵੀ ਤੇਰਾਂ, ਹਾਂ, ਪਚੱਤਰ ਜ਼ੀਰੋ ਦੋ ਸਵਿਫਟ ਹੈ। ਉਹ ਥੋੜੀ ਜਿਹੀ ਅੱਗੇ ਪਿੱਛੇ ਕਰ ਲਓ, ਉਹਨਾਂ ਨੇ ਟਰੈਕਟਰ ਬਾਹਰ ਕੱਢਣਾ ਹੈ।
ਤੇ ਇੱਕ ਦੇਖੋ ਜੀ, ਮੈਂ ਕਰਦਾ ਅਰਜ਼ ਸਾਰੇ ਬਾਬਿਆਂ ਅੱਗੇ, ਸੰਗਤ ਇਹ ਕਮੇਟੀ ਵਾਲੇ ਨਹੀਂ, ਮੈਂ ਕਰਦਾ ਅੱਜ ਸਾਰੇ ਬਾਬਿਆਂ ਅੱਗੇ ਵੀ ਜਿੰਨਾ ਕੁ ਟਾਈਮ ਮੈਨੂੰ ਮਿਲਿਆ, ਸਾਰੇ ਬਾਬਿਆਂ ਅੱਗੇ ਅਰਜ਼ ਹੈ, ਐਨੇ ਵੀਹ ਵੀਹ ਤੀਹ ਤੀਹ ਮਿੰਟ ਲਾ ਕੇ ਮਾਤਾ ਦੀ ਹਾਜ਼ਰੀ ਕਬੂਲ ਕਰਿਓ। ਜੇ ਕੋਈ ਪੁੱਛ ਲਵੇ ਨਾ ਲਵੇ, ਐਨੇ ਕਬੂਲ ਕਰਿਓ, ਕਿਉਂਕਿ ਆਪਣੇ ਵਰਗੇ ਸੇਵਾਦਾਰ ਵਿਚਾਰੇ ਹੋਰ ਬਹੁਤ ਬੈਠੇ ਨੇ, ਠੀਕ ਹੈ ਜੀ? ਮੇਰੀ ਮਾਂ ਦੀ ਜੇ ਪੌਣ ਵਧੀਆ ਲੱਗੀ ਸ਼ਾਮ ਕਰਮੋਣੀ ਦੀ, ਪੰਡਤਾਂ ਦੀ ਕੁੜੀ ਦੇ ਇੱਕ ਵਾਰੀ ਤਾੜੀ ਜ਼ਰੂਰ ਮਾਰੋ ਪੰਡਤਾਂ ਦੇ ਨਾਂ ਤੇ। ਚੱਲ ਬਾਬਾ, ਸਲਾਮ ਕਰਾ ਦੇ ਬਾਬਾ ਹੁਣ।
ਕੱਢੋ ਮਹਾਰਾਜ ਜੀ, ਇੱਕ ਅੱਧਾ ਹੁਕਮ ਤਾਂ ਸੁਣਾਇਆ ਕਰੋ, ਬੋਲਿਆ ਕਰੋ, ਪਤਾ ਕਿਸੇ ਦਾ ਭਲਾ ਹੋ ਜਾਂਦਾ। ਚਲੋ ਦਾਤੀ ਦੇ ਦਰਬਾਰ ਚੋਂ, ਹਨਾ? ਆਓ ਜੀ। ਉਹ ਬਣ ਗਿਆ ਸੇਖੂ ਸ਼ਹਿਰ ਕਲਾਣਾ, ਤੈਨੂੰ ਹੁਣ ਬੌੜੇ ਥਾਂ ਜਾਣਾ।
ਸੇਖੂ ਸ਼ਹਿਰ ਕਲਾਣਾ, ਤੈਨੂੰ ਹੁਣ ਬੌੜੇ ਥਾਂ ਜਾਣਾ।
ਬਣ ਗਿਆ ਸੇਖੂ ਸ਼ਹਿਰ ਕਲਾਣਾ, ਤੈਨੂੰ ਹੁਣ ਬੌੜੇ ਥਾਂ ਜਾਣਾ।
ਸੇਖੂ ਸ਼ਹਿਰ ਕਲਾਣਾ, ਤੈਨੂੰ ਹੁਣ ਬੌੜੇ ਥਾਂ ਜਾਣਾ।
ਸੁਬਹ ਸਵੇਰੇ ਉੱਠਦੇ ਬੈਂਦੇ ਲੈਂਦੇ ਤੇਰਾ ਨਾਂ, ਸੁਬਹ ਸਵੇਰੇ ਉੱਠਦੇ ਬੈਂਦੇ ਲੈਂਦੇ ਤੇਰਾ ਨਾਂ। ਔਰ ਜਾ ਕੇਲੀ ਦੇ, ਅਕੇਲੀ ਦੇ, ਅਕੇਲੀ ਦੇ ਮੁੜ ਖੇਡ ਮੋਹਣੀਏ ਠੰਡੀ ਠੰਡੀ ਛਾਂ।
ਕੇਲੀ ਦੇ ਮੁੜ ਖੇਡ ਮੋਹਣੀਏ ਠੰਡੀ ਠੰਡੀ ਛਾਂ।
ਹੇਠ ਬਰੋਟੇ ਖੇਡ ਬੋਰੀਏ ਠੰਡੀ ਠੰਡੀ ਛਾਂ।
ਹੇਠ ਬਰੋਟੇ ਖੇਡ ਮਾਰੀਆਂ ਠੰਡੀ ਠੰਡੀ ਛਾਂ। ਸਾਰੀ ਸੰਗਤ ਆਖੋ ਮਾਤਾ ਤੇਰੇ ਸੱਚੇ ਦਰਬਾਰ ਦੀ।
ਮੈਂ ਬੇਨਤੀ ਕਰਾਂ ਕਮੇਟੀ ਵਾਲਿਆਂ ਨੂੰ, ਇੱਕ ਤਾਂ ਪਾਣੀ ਪਿਆ ਦਿਓ, ਥੋੜੀ ਥੋੜੀ ਚਾਹ ਜ਼ਰੂਰ ਪਿਆ ਦਿਓ। ਤੇ ਅਗਲੀ ਹਾਜ਼ਰੀ ਦਰਬਾਰ ਦੇ ਉੱਤੇ ਮਾਤਾ ਜੀ ਭਰ ਰਹੇ ਨੇ। ਮੈਂ ਬੇਨਤੀ ਕਰਾਂ ਜਿੰਨੇ ਵੀ ਭਗਤ ਆਏ ਆ, ਇੱਕ ਇੱਕ ਦੋ ਦੋ ਹੁਕਮ ਜ਼ਰੂਰ ਕੱਢਿਆ ਕਰੋ, ਸੰਗਤ ਦਾ ਭਲਾ ਹੋ ਜਾਂਦਾ ਹੈ। ਆਓ ਜੀ।
ਸਾਰੀ ਸੰਗਤ ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ।